ਸਤਕਾਰਯੋਗ ਨਗਰ ਦੇ ਬਜ਼ੁਰਗੋ ਮੇਰੀਆਂ ਮਾਤਾਓ ਪਹਿਨੋ ਪਿਆਰੇ ਬੱਚਿਓ ਸਭ ਤੋਂ ਪਹਿਲਾਂ ਫਤਿਹ ਅਰਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅਇਆ ਥੋੜਾ ਜੈਨੂ ਮਜਾਉ ਮਗਰ ਲੈਨੂ ਦੇਖਦਾ ਨਹੀਂ ਆ ਤੂੰ ਵੀ ਭਾਈ ਸਿਕਿਉਰਿਟੀ ਆਲੇ ਆ ਤਰੋ ਸਤਕਾਰਯੋਗ ਕੂੜੇ ਹੁਣੇ ਇਸ ਪਿੰਡ ਦੇ ਕਿਹੜੇ ਇੰਚਾਰਜ ਹੈ ਔਰ ਜਿਨ੍ਹਾਂ ਨੇ ਤੁਹਾਨੂੰ ਆਪਣੀ ਗੱਲਬਾਤ ਵਿਸਤਾਰਪੂਰਕ ਸਮਝਾਈ ਹੈ ਸਾਡका ਐਮਐਲਏ ਸਰਦਾਰ ਹਰਮੰਦਰ ਸਿੰਘ ਜੀ ਗਿਲਸਾਬ ਬਹੁਤ ਸਤਕਾਰਯੋ ਕਾਂਗਰਸ ਦੇ ਸਾਰੇ ਹੀ ਸਰਕਰ ਆਗੂ ਸਹਿਬਾਨ ਰਾਜबीर ਭੁੰਲੜ ਜੀ ਤੇ ਹੁਣੇ ਉਹਨੇ ਆਪਣਾ ਭਾਸ਼ਣ ਦੇ ਕੇ ਗਏ ਸਾਡੇ ਉਮੀਦਵਾਰ ਕਰਨ ਕੋਚ ਮੈਂ ਆਖਿਆ ਤੁਸੀਂ ਅਗਲੇ ਪਿੰਡ ਪਹੁੰਚੋ ਅੱਜ ਮੈਂ ਵੀ ਤੁਹਾਡੇ ਕੋਲ ਹਾਜ਼ਰੀ ਲਵਾਉਣ ਆਸਤੇ ਆਇਆ ਹੈ ਮੋਜੀ ਸਾਹਿਬ ਨਾਲ ਬੈਠਾ ਗੱਲ ਕਰ ਰਿਹਾ ਸੀਗਾ ਪਿੰਡ ਦੇ ਬਾਰੇ ਕਿ ਪਿੰਡ ਦੇ ਵਿੱਚ 3000 3500 ਵੋਟ ਹੈ 2000 ਵੋਟ ਹੈ ਜਿਹੜੀ ਉਹ ਲਗਭਗ ਦਲਿਤ ਪਰਿਵਾਰਾਂ ਦੀ ਹੈ ਰਗਰੇਟੇ ਗੁਰੂ ਕੇ ਬੇਟਿਆਂ ਦੀ ਹੈ ਦੋਤੀ ਜਿਮੀਦਾਰਾਂ ਦੀ ਵੀ ਔਰ ਮੈਂ ਕਿਹਾ ਸਰਪੰਚ ਕੋਲ ਜਾ ਕੇ ਕਹਿੰਦੇ ਐਸ ਵਾਰੀ ਝਾੜੂ ਆ ਰਹਿਆ ਨੇ ਸਰਪੰਚ ਦੇ ਅਲੈਕਸ਼ਨ ਹੀ ਨਹੀਂ ਹੋਣ ਦਿੱਤੇ ਉਹੀ ਜਾ ਕੇ ਸਰਪੰਚ ਬਣਾਤਾ ਇਹ ਗੱਲ ਸੱਚੀ ਹੈ ਕਿਉਂ ਐ ਇਹ ਝਾੜੂ ਵਾਲਿਆਂ ਨੇ ਨਵੇਂ ਰਿਵਾਜ ਪਾਇਆ ਉਦੋਂ ਪਿਛਲੀ ਵਾਰੀ ਚੋਣਾਂ ਹੋਈਆਂ ਸੀ ਕਿ ਨਹੀਂ ਹੋਏ ਕਿਉਂਕਿ ਜਿਹੜਾ ਵੀ ਇਲੈਕਸ਼ਨ ਲੜੇ ਚਾਹੇ ਉਹ ਸਰਪੰਚੀ ਦਾ ਹੋਵੇ ਮੈਂਬਰੀ ਦਾ ਹੋਵੇ ਤੇ ਐਮਐਲਏ ਦਾ ਉਮੀਦਵਾਰ ਆਵੇ ਘਰ ਘਰ ਹੱਥ ਜੋੜੇ ਆਪਣੀ ਗੱਲਬਾਤ ਕਰੇ ਵਾਅਦੇ ਕਰੇ ਫੇਰ ਉਹਨੂੰ ਵੋਟਾਂ ਪੈਣੀਆਂ ਚਾਹੀਦੀਆਂ ਨਹੀਂ ਤਾਂ ਸਰਪੰਚ ਤੋਂ ਬਿਨਾਂ ਵੋਟਾਂ ਤੋਂ ਹੀ ਬਣ ਜੇ ਅਗਲੇ ਨੂੰ ਲੱਗਦਾ ਯਾਰ ਮੈਂ ਕਿਹਾ ਤੇਰੇ ਤੋਂ ਮੋਟਾ ਲਈਆਂ ਮੈਂ ਤੇਰਾ ਕੰਮ ਕੀ ਕਰਾਂ ਇਹ ਨਵਾਂ ਰਿਵਾਜ ਝਾੜੂ ਵਾਲਿਆਂ ਨੇ ਪਾਇਆ ਵੀ ਵੋਟਾਂ ਤੋਂ ਬਿਨਾਂ ਹੀ ਸਰਪੰਚ ਬਣਾਤਾ ਔਰ ਜਿਹੜਾ ਵਿਅਕਤੀ ਵੋਟਾਂ ਤੋਂ ਬਿਨਾ ਬੰਦਾ ਬਣ ਜਾਂਦਾ ਹੈ ਉਹ ਕਿਸੇ ਨੂੰ ਬੱਦੇ ਨੂੰ ਬੰਦਾ ਨਹੀਂ ਸਮਝਦਾ ਮੈਂ ਤੁਹਾਡੇ ਪਿੰਡ ਦੇ ਸਰਪੰਚ ਬਾਰੇ ਨਹੀਂ ਕਹਿ ਰਿਹਾ ਉਹ ਤਾਂ ਦਾਓ ਚੰਗਾ ਬੰਦਾ ਹੋਵੇ ਲੇਕਿਨ ਮੈਨੂੰ ਲੱਗਦਾ ਹੈ ਕਿ ਲੋਕ ਤਾਕਤ ਦੇ ਰਾਜ ਦੇ ਵਿੱਚ ਉਹ ਵੋਟਾਂ ਮੰਗਣੀਆਂ ਜ਼ਰੂਰੀ ਹੈਗੀਆਂ ਸੋ ਇਹ ਆਮ ਆਦਮੀ ਪਾਰਟੀ ਦੀਆਂ ਕਰਤੂਤਾ ਹੈਗੀਆਂ ਮੈਨੂੰ ਯਾਦ ਹੈ 500 ਰੁਪਿਆ ਪੈਨਸ਼ਨ ਹੁੰਦੀ ਸੀ ਅਕਾਲੀ ਦਲ ਬਾਗਲ ਦੇ ਰਾਜ ਦੇ ਵਿੱਚ 10 ਸਾਲ ਬਾਦਲ ਵਾਲਿਆਂ ਦਾ ਰਾਜ ਰਿਹਾ ਮੈਂ ਬਾਦਲ ਸਾਫ ਦਾ ਜਿਹੜਾ ਹਲਕਾ ਹੈ ਤੇ ਮੇਰਾ ਹਲਕਾ ਨਾਲ-ਨਾਲ ਹੈ ਗਿੱਦੜਵਾ ਤੇ ਲੰਦੀ 5 10 ਸਾਲ ਲਗਾਤਾਰ ਰਿਹਾ ਤੇ ਪੈਨਸ਼ਨ ਰਹੀ 500 ਉਹ ਠੀਕ ਹੈ ਕਾਂਗਰਸੀਆਂ ਨੂੰ ਲੋਕ ਨਿੰਦਦੇ ਬੜਾ ਹੈ ਤੇ ਅਸੀਂ ਪਿਛਲੀ ਵਾਰੀ ਸਾਡਾ ਰਾਜ ਰਿਹਾ ਤੇ 1000 ਰੁਪਿਆ ਪੈਨਸ਼ਨ ਵਧਾਈ ਤੇ 1500 ਬੀਬੀਆਂ ਦੀ ਤੇ ਸਾਡੇ ਬਜ਼ੁਰਗਾਂ ਦੀ ਪੈਨਸ਼ਨ ਕੀਤੀ ਅੱਜ 4 ਸਾਲ ਹੋ ਗਏ ਝਾੜੂ ਵਾਲਿਆਂ ਨੂੰ 4 ਸਾਲ ਕਹਿੰਦੇ ਸੀ 2500 ਕਰ ਦਿਆਂਗੇ 1 ਰੁਪਿਆ ਨਹੀਂ ਵਧਾਇਆ ਅਸੀਂ ਹੋ ਗਿਆ ਸਾਰ 250 ਵਧਾਈ 750 ਕੀਤੀ ਤੇ ਫੇਰ 250 ਵਧਾਈ ਤੁਹਾਡੇ ਖਾਤੇ ਚ ਲੰધાર ਲੰਧਰ 1500 ਰੁਪਿਆ ਉਹ ਕਾਂਗਰਸ ਦਾ ਹੈ ਸਾਡੇ ਰਾਜ ਵੇਲੇ ਤੁਹਾਨੂੰ ਮਿਲਦੀ ਸੀ 30 ਕਿਲੋ ਕਣਕ ਕਠੀ ਤੇ ਜਦੋਂ ਦਾ ਝਾੜੂ ਆਇਆ ਤੁਹਾਨੂੰ ਆਟਾ ਦਿੰਦਾ ਦਿੰਦਾ ਹੁਣ 5 ਕਿਲੋ ਕਣਕ ਹੀ ਦਿੰਦਾ ਮੇਰੀ ਗੱਲ ਠੀਕ ਹੈ ਕਿ ਹੋਵੇ ਹੈ ਵੀ ਕਣਕ ਸਾਡੀ ਇਕੱਠੀ ਵੇਦੇ ਸਾਨੂੰ ਆਏ ਮਹੀਨੇ ਗਲੀ ਤੇ ਖੜਾ ਕਰ ਦਿੰਨੇ ਤੇਰੇ ਪਿਓ ਦਾ ਰਾਜ ਹੈ ਕੀ ਗਲਤ ਗੱਲ ਹੈ ਨਵਾਂ ਤਾਂ ਦੇਣਾ ਕੀ ਸੀ 5 ਕਿਲੋ ਕਰਤੀ ਵੀ ਦੁਬਾਰੇ ਲੈਣਾ ਚਲਾਓ ਕੁੜੀਆਂ ਨੂੰ ਫੇਰ ਕੁੜੀ ਦੇ ਵਿਆਹ ਤੇ 16000 ਰੁਪਏ ਦਾ ਸੀ ਜਦੋਂ ਬਾਦਲ ਦਾ ਰਾਜ ਸੀ 10 ਸਾਲ ਕਾਂਗਰਸ ਦਾ ਰਾਜ ਆਇਆ ਇਨਾ ਗਰੀਬਾਂ ਦੇ ਵਾਸਤੇ ਕੁੜੀਆਂ ਦੇ ਵਾਸਤੇ 52000 ਰੁਪਇਆ ਕੀਤਾ ਜਿਹੜਾ ਹੁਣ ਭਗਵੰਤ ਸਿੰਘ ਮਾਨ 1.5 ਸਾਲ ਬਾਅਦ ਦਿੰਦਾ ਤੁਹਾਨੂੰ ਜਦੋਂ ਕੁੜੀ ਦੇ ਘਰ ਮੁੰਡਾ ਜੰਮ ਪੈਂਦਾ ਉਦੋਂ 1.5 ਸਾਲ ਬਾਅਦ ਆਉਂਦਾ ਮੇਰੀ ਗੱਲ ਸਹੀ ਹੈ ਕਿ ਠੁੱਠੀ ਹੈ ਇਹ ਕਾਂਗਰਸ ਨੇ ਕੀਤਾ ਹੈ ਦਿੱਤੀਆਂ ਗਈ ਕੀ ਜਾਂਦੀਆਂ ਭਗਵੰਤ ਮਾਨ ਦਾ 1000 ਰੁਪਇਆ ਅਸੀਂ ਪੈਨਸ਼ਨ ਚ ਤੁਹਾਨੂੰ ਦੇ ਹੀ ਦਿੱਤਾ 1000 ਰੁਪਇਆ ਉਹ ਯਾਰ ਆਇਆ ਨਹੀਂ ਅਜੇ 4 ਸਾਲ ਹੋ ਗਏ 12 ਚੋਕਾ 48 48000 ਰੁਪਿਆ ਬੀਬੀਆਂ ਦਾ ਬਕਾਇਆ ਬੰਦਾ ਝਾੜੂ ਵਾਲੇ ਨੂੰ ਦੇ ਜੋ ਤੇ ਵੋਟ ਲੈ ਜਾਓ ਤੁਸੀਂ ਕਿਹਾ ਸੀ 1000 ਰੁਪਿਆ ਮਹੀਨਾ ਦੇਾਂਗੇ ਅੱਜ 4 ਸਾਲ ਹੋ ਗਏ ਬੱਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਤੁਹਾਡਾ ਬੀਬੀਆਂ ਦਾ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ ਪ੍ਰਾਣੇ ਬਿਜਲੀ ਦੇ ਬਿੱਲ ਬਕਾਏ ਕਿਹਨੇ ਮaaf ਕੀਤੇ ਉਹ ਕਾਂਗਰਸ ਨੇ ਕੀਤੇ ਹਜੇ ਕਾਂਗਰਸ ਮਾੜੀ ਹੈ ਜੇ ਸਿੱਖੀ ਦੀ ਗੱਲ ਕਰ ਲਈਏ ਪਹਿਲਾ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਨੇ ਬਣਾਇਆ ਹੁਣ ਵੇਖ ਲਓ ਕਿਹੜਾ ਥੋੜਾ ਸਿੱਖ ਪਹਿਲਾ ਸਿੱਖ ਦੇਸ਼ ਦਾ ਰਾਸ਼ਟਰਪਤੀ ਜਿਹੜਾ ਪਾਠ ਕਰਦਾ ਸੀ ਗੁਰਦੁਆਰੇ ਤੇ ਸਾਈਕਲ ਤੇ ਚੱਲਦਾ ਸੀ ਜਗਦੀ ਜੈਲ ਸਿੰਘ ਕਾਂਗਰਸ ਨੇ ਬਣਾਇਆ ਮਿਸਤਰੀ ਸੀ ਜੱਤ ਦਾ ਪੂਟਾ ਸਿੰਘ ਪੱਠੇ ਪਾਇਆ ਕਰਦਾ ਸੀ ਰੰਗਰੇਟੇ ਗੁਰੂ ਕੇ ਬੇਟੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਪੂਟਾ ਸਿੰਘ ਕਾਂਗਰਸ ਨੇ ਪਾਗਾੜਾ ਫੌਜਾਂ ਦੇ ਜਰਨੈਲ ਬਣਾਏ ਪਾਗਾੜੇ ਅੱਜ ਹਿੰਦੁਸਤਾਨ ਦੀ ਸਰਕਾਰ ਚ ਇੱਕ ਪਾਗਾੜਾ ਬੰਦਾ ਜਿਹੜਾ ਪੰਜਾਬ ਦਾ ਉਹ ਹੈ ਨਹੀਂ ਮਗਰਲੇ 11 ਸਾਲਾਂ ਦਾ ਸਰਦਾਰ ਜੀ ਜਦੋਂ ਦਾ ਦੇਸ਼ ਬਣਿਆ ਸੀਗਾ ਆਏ ਬਾਰੀ ਪੰਜਾਬ ਦਾ ਇੱਕ ਪਾਗ ਆਲਾ ਜਰੂਰ ਉਸ ਵਜਾਰਤ ਚ ਰੱਖਿਆ ਜਾਂਦਾ ਸੀ ਇਹ ਲੋਕ ਕਹਿੰਦੇ ਅਸੀਂ ਸਿੱਖਾਂ ਦੀ ਪਾਰਟੀ ਆ ਇਹ ਤੋਂ ਚੰਗਾ ਕਾਂਗਰਸ ਪਾਰਟੀ ਕੀ ਕਰ ਸਕਦੀ ਹੈ ਆ ਰਾਹੁਲ ਗਾਂਧੀ ਹੈ ਔਰ ਸੁਖਬੀਰ ਬਾਦਲ ਕਹਿੰਦਾ ਮੈਂ ਬੜਾ ਵੱਡਾ ਸਿੱਖ ਐ ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਬੜਾ ਸਿੱਖ ਐ ਰਾ ਇਹਨਾਂ ਨੇ ਮੱਥਾ ਟੇਕ ਕੇ ਤਾਂ ਜਰੂਰ ਆਉਂਦੇ ਐ ਤਿੰਨ ਦਿਨ ਲਗਾਤਾਰ ਹਰਮੰਦਰ ਸਾਹਿਬ ਰਾਹੁਲ ਗਾਂਧੀ ਜੋੜਿਆਂ ਦੀ ਜੁਟਿਆਂ ਦੀ ਤੇ ਪਾਣੀ ਦੀ ਸੇਵਾ ਕਰਦਾ ਤਿੰਨ ਦਿਨ ਲਗਾਤਾਰ ਜਿਹਨੂੰ ਵਧੇਰੇ ਰਜੇਵੇਂ ਨਾ ਸੁਖਦੀਰ ਨੇ ਕਦਾ ਕੀਤੀ ਤੇ ਨਾ ਰਾਜੇ ਵੜਿੰਗੜੇ ਕਦੇ ਹੋਈ ਅਸੀਂ ਆਪਣੇ ਆਪ ਨੂੰ ਸਿੱਖ ਬਾਲਾ ਵੱਡਾ ਕਹਿੰਦੇ ਉਹਨੂੰ ਕਹਿੰਦੇ ਆ ਮਾੜਾ ਜਿਹੜਾ ਗੁਰੂ ਘਰ ਦੇ ਤਿੰਨ ਦਿਨ ਆ ਕੇ ਬੈਠ ਕੇ ਆਉਂਦਾ ਤਾਂ 20 ਵਾਰੀ ਆਇਆ 1 ਕਾਰੀ ਨਹੀਂ ਆਇਆ ਸੋ ਇਸ ਤੇ जरा ਵਿਚਾਰ ਕਰੋ ਕਿ ਕਿਹੜੀ ਪਾਰਟੀ ਤੁਹਾਡਾ ਫਾਇਦਾ ਕਰ ਸਕਦੀ ਹੈ ਕਰਨਬੋਜ ਨੇ ਉਮੀਦਵਾਰ ਖੜੇ ਹੈ ਇੱਕ ਤਾਂ ਉਮੀਦਵਾਰ ਹੈ ਜਿਹੜਾ ਤਿੰਨ ਵਾਰੀ ਐਮਐਲਏ ਰਿਹਾ ਹੈ ਤੇ ਹੋ ਚਲਾ ਗਿਆ ਉਹ ਆਮ ਆਦਮੀ ਪਾਰਟੀ ਪਹਿਲਾਂ ਉਹਨੇ ਤੁਹਾਡੇ ਕਿੰਨੇ ਮੁੰਡੇ ਲਵਾਏ ਹੈ ਕਿੰਨੀਆਂ ਬੀਬੀਆਂ ਮਾਸਟਰਨੀਆਂ ਲਵਾਈਆਂ ਹੈ ਜਿਹੜੀਆਂ ਹੁਣ ਸਾਲ ਚਲਵਾ ਦੂਗਾ ਚੌਥੀ ਵਾਰੀ ਬਣ ਕੇ ਪਹਿਲਾ 4 ਸਾਲਾਂ ਚ ਤੁਹਾਡੇ ਪਿੰਡ ਤੇ ਝਾੜੂ ਵਾਲਿਆਂ ਨੇ ਕਿੰਨੇ ਕੰਮ ਕੀਤੇ ਐ ਆ ਭਗਵਾਨ ਸਿੰਘ ਮਾਨ ਤੁਹਾਡੇ ਇਲਾਕੇ ਚ ਤਰਨ ਤਾਰਨ 4 ਸਾਲਾਂ ਚ ਨਹੀਂ ਆਇਆ ਹੁਣ ਇਲੈਕਸ਼ਨ ਆ ਗਿਆ ਹੈ 4 ਸਾਲ ਨਹੀਂ ਆਇਆ ਹੁਣ ਕਹਿੰਦਾ ਮੱਝਿਆਰੋਂ ਮੈਨੂੰ ਤਾਂ ਥੋੜੀ ਯਾਦ ਬੜੀ ਆਉਂਦੀ ਐ ਅੱਜ ਸਾਰਾ ਬੰਦ ਐ ਤਰਨ ਤਾਰਨ ਕਟੋੜ ਕਟ 20000 ਬੰਦਾ ਧਰਨੇ ਤੇ ਆ ਕੇ ਆਡਾ ਦ ਸੰਸਾਵਾਂ ਦਾ ਬੈਠਾ ਇਸ ਕਰਕੇ ਆਉਂਦੇ ਦੇਰ ਲੱਗੇ ਟ੍ਰੈਫਿਕ ਜਾਮ ਹੈ ਟੈਲੀਫੋਨ ਕਰਕੇ ਪੁੱਛ ਲੋ ਆ ਹਾਲਾਤ ਹੈ ਇਸ ਝਾਲੂ ਦੀ ਸਰਕਾਰ ਦੇ ਦਿਨ ਦਿਹਾੜੇ ਬੰਦਾ ਮਾਰ ਦਿੰਦੇ ਆ ਫਲਾਣਾ ਬਲਾਕ ਪ੍ਰਧਾਨ ਬਣਾਤਾ ਉੱਥੇ ਗੋਲੀ ਚੱਲ ਗਈ ਨਸ਼ੇ ਦਾ ਕੋਈ ਅੰਤ ਨਹੀਂ ਹੈ ਕੋਈ ਚਾਕੂ ਕੱਢੀ ਫਿਰਦਾ ਹੈ ਕੋਈ ਕਿਰਪਾਨ ਲਈ ਫਿਰਦਾ ਹੈ ਕੋਈ ਬਦੂਖ ਲਈ ਫਿਰਦਾ ਕੋਈ ਸਕੇਨ ਗਨ ਲਈ ਫਿਰਦਾ ਮੈਂ ਰੇੜੀ ਵਾਲੇ ਤੋਂ ਵੋਟਾ ਮੰਗਣ ਗਿਆ ਬਾਜ਼ਾਰ 'ਚ ਉਹ ਕਹਿੰਦਾ ਮੁਰਾਦਪੁਰ ਦਾ ਸੀਗਾ ਉੱਥੇ ਮੁਰਾਦਪੁਰੇ ਜਾਂਦਾ ਕਹਿੰਦਾ ਜੀ ਟਮਾਟਰ ਰਵੇਚਣਾ ਰਾਤ ਨੂੰ ਡਰ ਲੱਗਦਾ ਪਰ ਸੋ ਚੌਥੇ ਚਾਕੂ ਲਾ ਕੇ ਖੜ ਗਿਆ ਮੇਰੇ ਤੋਂ 2000 ਰੁਪਏ ਲੈ ਗਿਆ ਜਿਹਦਾ ਡਾ ਲੱਗਦਾ ਇਹ ਐਂ ਕੰਮ ਚੱਲ ਪਿਆ ਜੇ ਇਹ ਕੰਮ ਰੁਕਿਆ ਨਾ ਤੇ ਜੇ ਥੋੜੀ ਚੋ ਵੀ ਪੈਸੇ ਕੱਢ ਲੈਣੇ ਇਹ ਪ੍ਰੀਖਾ ਛੱਡਦੇ ਹੋ ਕਿ 500 ਚਾਇਆ ਦਾ 500 ਨਿਛੇੜੀ ਲੈ ਜੂਗਾ ਆ ਅਕਾਲੀ ਦਰਾਂ ਵਾਲਿਆਂ ਨੇ ਗੈਂਗਸਟਰ ਹੀ ਖੜਾ ਕਰਤਾ ਮਾਤਾ ਜੀ ਪੁਲਿਸ ਕਾਰ ਆ ਲਈ ਜਾਂਦੀ ਐ ਉਹ ਦੂਜੇ ਦੇ ਕੰਨ ਨਾਲ ਸੇਖ ਦੇ ਟੈਲੀਫੋਨ ਲਾ ਦਿੰਦੀ ਐ ਹਾਂ ਭਾਈ ਕਿਵੇਂ ਕਰਨਾ ਐ ਉਹ ਕਹਿੰਦਾ ਜੀ ਤੁਹਾਨੂੰ ਹੀ ਪਾਉਂਗਾ ਐਮ ਸੀ ਖੜੇ ਹੋਏ ਲੋਕਾਂ ਕੋ ਲੈ ਕੇ ਫਰੋਪੀਆਂ ਤੇ ਐਮ ਸੀਆਂ ਨੂੰ ਦੇਪੀਆਂ ਉਹਨੇ ਆ ਕੀਨਾ ਉਹਦਾ ਬਾਅਦ ਹੈ ਬਾਅਦ ਜੇ ਬਾਠ ਕਾਂਗਰਸ ਦਾ ਰਾਜ ਆ ਗਿਆ ਨਾ ਤੈਨੂੰ ਪਹਿਲੇ ਮਹੀਨੇ ਨਵੇਡ ਦੂੰਗਾ ਕੰਮ ਫਿੱਟ ਕਰ ਦੂੰਗਾ ਇਹ ਗੈਂਗਸਟਰ ਪਹਿਲੇ ਮਹੀਨੇ ਕਾਂਗਰਸ ਬੰਦ ਨਵੇੜੂ ਵੀ ਮੈਂ ਤੁਹਾਨੂੰ ਦੱਸਾਂ ਇਹਨਾਂ ਗੈਂਗਸਟਰਾਂ ਨੇ ਲਊ ਪੀ ਲਿਆ ਇਹ ਗੈਂਗਸਟਰ ਸੋਚਦੇ ਆ ਕਿ ਸੌਖਾ ਕੰਮ ਹੈ ਝੋਲਾ ਲਾਉਣ ਦੀ ਕੀ ਲੋੜ ਹੈ ਟੈਲੀਫੋਨ ਕਰੋ ਤੇ 5 ਲੱਖ ਲੈ ਲਓ ਤੇ ਜੇ ਸਾਰਾ ਕੰਮ ਮੁੰਡਿਆਂ ਨੇ ਫੜ ਲਿਆ ਫਿਰ ਇੰਨੀ ਪੁਲਿਸ ਹੈ ਨਹੀਂ ਵੀ ਤੁਹਾਨੂੰ ਬਚਾ ਸਕੇ ਜੇ ਕਾਨੂੰਨ ਖਤਮ ਹੋ ਜੇ ਨਾ ਤੇ ਘਰੋਂ ਧੀਆ ਪੇੜਾ ਚੱਕ ਕੇ ਲੈ ਜਾਣਗੇ ਇਹ ਕਾਨੂੰਨ ਦਾ ਡਰ ਹੈ ਤੀਜਾ ਤੀਜਾ ਐਸੇ ਜਿਹੜੇ ਕਾਨੂੰਨ ਨੂੰ ਮੰਨਦੇ ਹੀ ਨਹੀਂ ਉਹ ਕਹਿੰਦੇ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਅਸੀਂ ਇੱਕ ਨਵਾਂ ਕਾਨੂੰਨ ਬਣਾਵਾਂਗੇ ਅਸੀਂ ਇੱਕ ਨਵਾਂ ਦੇਸ਼ ਬਣਾਵਾਂਗੇ ਅਸੀਂ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦੇ ਲੈ ਰਹਿਣਾ ਹੈ ਆਪਣੇ ਦੇਸ਼ ਤੇ ਦੇਸ਼ ਨੂੰ ਮੰਨਣਾ ਨਹੀਂ ਹੁਣ ਤੁਸੀਂ ਸਮਾਜ ਸੇਵੀ ਨਹੀਂ ਹੋ ਹੁਣ ਤੁਸੀਂ ਰਾਜਨੀਤਿਕ ਲੋਕ ਬਣ ਗਏ ਹੋ ਗੁਰੂ ਦਾ ਪ੍ਰਚਾਰ ਜਿਹੜਾ ਕਰਦਾ ਉਹ ਤਾਂ ਗੁਰੂ ਦੀ satsang ਕਰਦਾ ਤੇ ਗੁਰੂ ਦੀ ਮਹਿਮਾ ਕਰਦਾ ਕੋਈ ਮਾੜੀ ਗੱਲ ਨਹੀਂ ਮੈਂ ਕਿਸੇ ਦੇ ਖਿਲਾਫ ਨਹੀਂ ਆ ਚਾਹੇ ਅੰਮ੍ਰਿਤਪਾਰ ਹੈ ਜੇ ਉਹ ਗੁਰੂ ਦੀ ਮਹਿਮਾ ਕਰੇ ਅੰਮ੍ਰਿਤ ਛਕਾਏ ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ ਤਾਂ ਮੈਂ ਉਹਦੇ ਨਾਲ ਐ ਤੇ ਜੇ ਆਪ ਰਾਜਨੀਤੀ ਕਰੇ ਹੁਣ ਹਰਥਾ ਤੇ ਆਪ ਵੀ ਖੜਾ ਹੋ ਗਿਆ ਹੁਣ ਇੱਕ ਪਾਰਟੀ ਬਣਾ ਲਈ ਐ ਵੀ ਮੈਂ ਪੂਰੇ ਪੰਜਾਬ ਚੋਂ ਬੰਦੇ ਖੜੇ ਕਰੂੰਗਾ ਫਿਰ ਤੇਰੇ ਤੇ ਸਾਡੇ ਚ ਕੀ ਫਰਕ ਐ ਬਈ ਤੂੰ ਵੀ ਇੱਕ ਰਾਜਨੀਤੀ ਕੇ ਅਸੀਂ ਰਾਜਨੀਤੀ ਕੇ ਮੇਰੇ ਕਹਿਣ ਦਾ ਮਤਲਬ ਜਿਹੜਾ ਗੁਰੂ ਘਰ ਨੂੰ ਪਿਆਰ ਐ ਉਹ ਰਾਜਨੀਤੀ ਦੇ ਨੇੜੇ ਉਹ ਪਾਸ ਕਰਦਾ ਹੈ ਅਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ ਸਾਡੇ ਕੋਲੇ ਗੁਰਸਿੱਖਾਂ ਦੀ ਕਮੀ ਹੈ ਆਹ ਬੈਠਾ ਗਿੱਲ ਸਾਹਿਬ ਇਸ ਤੋਂ ਵੱਡਾ ਕਿਹੜਾ ਗੁਰਸਿੱਖ ਹੈ ਜਿਹਨੇ ਆਪ ਦੀ ਸਿੱਖੀ ਦੇ ਪਿੱਛੇ ਜੇਲਾ ਕੱਟੀਆਂ ਜਿਹਨੇ ਇਸ ਕੌਮ ਦੇ ਲਈ ਲੜਾਈ ਲੜੀ ਹੈ ਇਹਦੀ ਕੁਰਬਾਨੀ ਘਟ ਹੈ ਲੇਕਿਨ ਹਾਂ ਗੁਰੂ ਘਰ ਦੀ ਗੱਲ ਗੁਰੂ ਘਰ ਨਾਲ ਹੈ ਉਥੇ ਤਾਂ ਅਸੀਂ ਸਾਰੇ ਨਕਮਸਤਕ ਹੁੰਨੇ ਆਂ ਸਾਡਾ ਪਿਓ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਰ ਰਾਜਨੀਤਿਕ ਰਾਜਨੀਤੀ ਦਾ ਗੱਲ ਹੋਣੀ ਹੈ ਐਵੇਂ ਇੱਕ ਬੀਜੇਪੀ ਹੈ ਬੀਜੇਪੀ ਨੇ 750 ਕਿਸਾਨ ਮਾਰਤਾ ਸਨ 12 ਸਾਲਾਂ ਤੋਂ ਹੈ ਨਰਿੰਦਰ ਮੋਦੀ ਹਜੇ ਲੋਕ ਉਹਨਾਂ ਦੇ ਗਾਰੇ ਚਾਉਂਦੇ ਵੀ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਹੈ ਗਰੀਬਾਂ ਨੂੰ ਕਹਿੰਦੇ ਅਸੀਂ ਆਖ ਦੱਸੋ ਇੱਕ ਫੌਜ ਹੁੰਦੀ ਸੀ ਗਰੀਬਾਂ ਦੇ ਮੁੰਡਿਆਂ ਉਸ ਤੇ ਫੌਜ ਉਹ ਫੌਜ ਦੀ ਧਰਤੀ ਰੋਕੀ ਬੈਠਾ ਜਿਵੇਂ ਦਾ ਪ੍ਰਧਾਨ ਮੰਤਰੀ ਬਣਿਆ ਤੇ ਨਵੀਂ ਸਕੀਮ ਚਲਾਈ ਅਗਨੀ ਵੀਰ ਉਹ ਮਰ ਜਾਂਦਾ ਜਿਦਾ ਅਗਨੀ ਵੀਰ ਨੂੰ ਮਿਲਦਾ ਹੀ ਕੁਝ ਨਹੀਂ 4 ਸਾਲਾਂ ਵਾਸਤੇ ਗਰੀਬ ਦਾ ਪੁੱਤ ਫੌਜ ਚ ਧਰਤੀ ਹੁੰਦਾ ਸੀ ਪਹਿਲਾਂ ਕਾਂਗਰਸ ਦੇ ਰਾਜ ਵਿੱਚ ਇਹਨਾਂ ਨੇ ਅਗਨੀ ਵੀਰ ਚਲਾਈ ਜੱਟਾਂ ਨੂੰ ਕਹਿੰਦਾ ਮੈਂ 6000 ਰੁਪਏ ਦਿੰਦਾ ਕਿਸਾਨਾਂ ਨੂੰ ਸਾਗ ਦਾ ਉਹ ਭੜਿਆ ਮਾਨ ਸਾਹਿਬ ਮਹੀਨੇ ਦਾ ਬੱਕਰੀ ਖਾ ਜਾਂਦੀ ਹੈ 6000 ਦਾ ਤੂੰ ਕਹਿੰਦਾ ਸਾਲ ਦਾ 12 ਸਾਲਾਂ ਚ ਪ੍ਰਧਾਨ ਮੰਤਰੀ ਨੇ ਕੋਈ ਨੌਕਰੀ ਲਾਇਆ ਤੁਹਾਨੂੰ ਭੁੱਲ ਜਾ ਭਗਵੰਤ ਮਾਨ ਨੂੰ 12 ਸਾਲਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਬਾਹਰ ਤੇ ਕੋਈ ਵੱਡੀ ਫੈਕਟਰੀ ਲਾਈ ਹੈ ਜਿਹੜਾ BJP ਨੂੰ ਵੋਟ ਪਾਉਂਦਾ ਉਹ ਪੰਜਾਬ ਦਾ ਦੁਸ਼ਮਣ ਹੈ ਉਹ ਪੰਜਾਬ ਨੂੰ ਪਿਆਰ ਨਹੀਂ ਕਰਦਾ ਬੱਚੋ ਇਹਨਾਂ ਲੋਕਾਂ ਤੋਂ ਇਹ ਕਰਨ ਮੁਰਜਾ ਥੋਡੇ ਪਿੰਡਾਂ ਦਾ ਇਹਦਾ ਪਛੋਕਰ ਕਾਂਗਰਸ ਦਾ ਸੀ ਅਸੀਂ ਆਪਦੇ ਪੁਰਾਣੇ ਕਾਂਗਰਸੀ ਬੰਦੇ ਨੂੰ ਟਿਕਟ ਦਿੱਤੀ ਆ ਇਹ ਗੁੰਡਾ ਨਹੀਂ ਐ ਇਹ ਸ਼ਰੀਫ ਐ ਗੁੰਗਾ ਬੰਦਾ ਨਹੀਂ ਚਾਹੀਦਾ ਪੰਜਾਬ ਦਾ ਜਿਹੜਾ ਬੰਦਾ ਐ ਐਮਐਲਏ ਬਣੇ ਤੇ ਟੜਕੇ ਪੁਨੇ ਘਰੇ ਤਸੌਲ ਲੈ ਕੇ ਆ ਜੇ ਕੀ ਕਹੋਗੇ ਤੁਹਾਨੂੰ ਐਮਐਲਏ ਉਹ ਚਾਹੀਦਾ ਜਿਹੜਾ ਹੱਥ ਜੋੜਗਾ ਹੋਵੇ ਉਹਨੂੰ ਐਮਐਲਏ ਚਾਹੀਦਾ ਜਿਹੜਾ ਜੋੜੇ ਛਾੜਦਾ ਹੋਵੇ ਜਿਹੜਾ ਤੁਸੀਂ ਗਾਰਮੰਦਾ ਵੀ ਕੱਢ ਦਿਓ ਅਗਲਾ ਕਹਿੰਦੇ ਬਾਈ ਦੀ ਗਲਤੀ ਹੋ ਗਈ ਮੈਂ ਠੀਕ ਕਰਾ ਦਿੰਦੇ ਇਹ ਇਹੋ ਜਿਹਾ ਐਮਐਲਏ ਚਾਹੀਦਾ ਜਿਹਦੇ ਤੋਂ ਤੁਹਾਨੂੰ ਡਰ ਲੱਗਦਾ ਹੋਵੇ ਬੋਲੋ ਸੋ ਮੇਰੀ ਬੇਨਤੀ ਹੈ ਮਾਤਾਂਓ ਭੈਣੋ ਅੱਜ ਹਾਲਾਤ ਬਹੁਤ ਮਾੜੇ ਐ ਉਹ ਕਾਂਗਰਸ ਦਾ ਰਾਜ ਅੱਜ ਤੋਂ 12 ਬਾਰੇ ਪਹਿਲਾਂ ਸੀਗਾ ਜਦੋਂ ਮਨਮੋਹਨ ਸਿੰਘ ਸੀ 22000 ਰੁਪਏ ਨੂੰ ਤੋੜਾ ਸਿਉਣਾ ਮਿਲਦਾ ਸੀ ਉਦੋਂ ਅੱਜ ਤੋਂ 12 ਸਾਲ ਪਹਿਲਾਂ ਕਾਂਗਰਸ ਨੇ ਇਸ ਦੇਸ਼ ਤੇ 60 ਸਾਲ ਰਾਜ ਕੀਤਾ 60 ਸਾਲ ਤੇ ਸਿਉਣੇ ਦਾ ਭਾਅ 60 ਸਾਲਾਂ ਚ 22000 ਤੋਂ ਵਧ ਨਹੀਂ ਦਿੱਤਾ ਆ ਬੀਜੇਪੀ ਵਾਲੇ 11 12 ਸਾਲ ਹੋਏ ਆਏ ਆ ਨੂੰ ਅੱਜ ਸਰਦਾਰ ਜੀ 128000 ਹੈ ਉਰੀ ਤੇ ਵਿਆਹ ਤੇ ਤੋੜਾ ਸਿਉਣਾ ਨਹੀਂ ਗਰੀਬ ਪਾਸ ਦਾ ਚਾਂਦੀ ਦਾ ਮਾੜਾ ਹਾਲ ਹੋ ਗਿਆ ਅੱਜ ਤੋਂ 12 ਵਜੇ ਪਹਿਲਾਂ 12 ਵਜੇ ਪਹਿਲਾਂ ਸੱਤ ਸੰਗ காங்கிரஸ் ਨੇ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਹੀ 350 ਰੁਪਇਆ ਆ ਮਾੜਾ ਸ਼ੇਰ મોદી ਆਇਆ 12 ਸਾਲਾਂ ਕੀ ਇਹਨੇ ਮਾਂ ਦੇ ਸ਼ੇਰ ਨੇ ਅਸੀਂ 60 ਸਾਲਾਂ ਚ 350 ਲੈ ਕੇ ਆਏ ਹੇ ਸਰਦਾਰ ਸਾਹਿਬ ਕਿ 12 ਸਾਲਾਂ ਚ 1250 400 ਰੁਪਏ ਦਾ ਡੀਏਪੀ ਦਾ ਘੱਟਾ ਹੁੰਦਾ ਸੀ ਮਨਮੋਹਨ ਸਿੰਘ ਦੇ ਰਾਜ ਅੱਜ ਡੀਏਪੀ ਮਿਲਦੀ ਨਹੀਂ ਤੇ 1600 ਰੁਪਏ ਡੀਏਪੀ ਦੇ ਘੱਟੇ ਦਾ ਪਹਾ ਹੈ ਅੱਜ ਤੋਂ 12 ਸਾਲ ਪਹਿਲਾਂ 45 ਰੁਪਏ ਡੀਜ਼ਲ ਹੁੰਦਾ ਸੀ 52 ਰੁਪਏ ਪੈਟਰੋਲ ਹੁੰਦਾ ਸੀ ਅੱਜ 100 ਰੁਪਏ ਤੋਂ ਤੇ ਹੈ ਖੰਡ ਚਾਪਤੀ ਤੇਲ ਸਰੋਂ ਦਾ ਤੇਲ ਕੋਡੂ ਕਦੈ ਨਹੀਂ ਲੱਗ ਰਿਹਾ ਤੁਹਾਡੇ ਨਾਲ ਹੋ ਕੀ ਰਿਹਾ ਲੋਕ ਕਹਿੰਦੇ ਬੀਜੇਪੀ ਤੇ ਸਰਕਾਰਾਂ ਚੰਗੀਆਂ ਐ ਕਚੂੰਬਰ ਕਰਤਾ ਗਰੀਬਾਂ ਦਾ ਜੇ ਨੌਕਰੀਆਂ ਦਿੰਦੇ ਤਾਂ ਮੁੰਡੇ ਗੈਂਗਸਟਰ ਕਾਹ ਨੂੰ ਬੰਦੇ ਚੋਰ ਚੱਕੇ ਕਾਹ ਨੂੰ ਬੰਦੇ ਨਸ਼ੇ ਕਾਹ ਨੂੰ ਕਰਦੇ ਇਹ ਐਡਾ ਨਸ਼ਾ ਨਹੀਂ ਬੰਦ ਹੋ ਰਾ ਜੁੱਧ ਨਸ਼ਾ ਵਿਰੁੱਧ ਚਲਾਤਾ ਹੋ ਗਿਆ ਤੁਹਾਡੇ ਪਿੰਡ ਨਸ਼ਾ ਬੰਦ ਇਹ ਨਸ਼ਾ ਨੌਕਰੀ ਲੈ ਕੇ ਆਓ ਇਹ ਚਿੱਟੇ ਦਾ ਹੱਲ ਕੱਢੋ ਇਹ ਸਮੈਕ ਦਾ ਹੱਲ ਕੱਢੋ ਜਿੰਨਾ ਚਿਰ ਇਹ ਰਾ ਹੱਲ ਨਹੀਂ ਕੱਢਦੇ ਇਹ ਨਸ਼ਾ ਬੰਦ ਨਹੀਂ ਹੋਏਗਾ ਇਹਦਾ ਅਲਟਰਨੇਟਿਵ ਕੱਢਣਾ ਪਏਗਾ ਮੈਂ ਸੋਚ ਵਿਚਾਰ ਕੇ ਇਹਦੇ ਤੇ ਕੰਮ ਕਰ ਰਹੇ ਆਉਣ ਵਾਲੇ ਦਿਨਾਂ ਚ ਸਰਕਾਰ ਅਗਰ ਕਾਂਗਰਸ ਪਾਰਟੀ ਦੀ ਆਈ ਤੇ ਅਸੀਂ ਆਪ ਦੀ ਨੀਤੀ ਦੇਾਂਗੇ ਕਿ ਚਿੱਟੇ ਤੋਂ ਕੈਪਸੂਲਾ ਤੋਂ ਓਪੀਕੇ ਤੋਂ ਸਮੈਕ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਇੱਕ ਤਾਂ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਦੂਜਾ ਇਹਦਾ ਅਲਟਰਨੇਟਿਵ ਨਸ਼ਾ ਦੇਣਾ ਪਏਗਾ ਅਫੀਮ ਜਾਂ ਭੁੱਕੀ ਕਿਉਂਕਿ ਜਿਹੜਾ ਚਿੱਟਾ ਖਾਂਦਾ ਹੈ ਜਿਹੜਾ ਸਮੈਕ ਪੀਂਦਾ ਹੈ ਜਿਹੜਾ ਟੀਕਾ ਲਾਉਂਦਾ ਉਹ ਢਾਈ ਤੋਂ ਤਿੰਨ ਸਾਲਾਂ 'ਚ ਮਰ ਜਾਂਦਾ ਹੈ ਲੇਕਿਨ ਜਿਹੜਾ ਭੁੱਕੀ ਤੇ ਅਫੀਮ ਖਾਂਦਾ ਹੈ ਉਹ 40 ਸਾਲ ਉਹਨੂੰ ਕੁਝ ਨਹੀਂ ਹੁੰਦਾ ਉਹ ਮਰਦਾ ਨਹੀਂ ਐ ਸਾਨੂੰ ਆਪਦੇ ਬੱਚਿਆਂ ਦੀਆਂ ਅਗਰ ਜਾਨਾਂ ਬਚਾਉਣੀ ਐ ਤੇ ਸਾਨੂੰ ਇਹਦਾ ਹੱਲ ਕੱਢਣਾ ਪਏਗਾ ਛੱਡੀ ਤਾਂ ਚਾਹ ਨਹੀਂ ਜਾਂਦੀ ਆ ਬਜ਼ੁਰਗ ਭੈਣਾ ਨੂੰ ਕਹਿ ਦਿਓ ਵੀ ਚਾਹ ਨਹੀਂ ਪੀਣੀ ਤੜਕੇ ਕਹਿਣੀ ਨਾ ਭਾਈ ਚਾਹ ਤੋਂ ਬਿਨਾਂ ਤਾਂ ਉੱਠੇ ਨਹੀਂ ਜਾਂਦਾ ਚਾਹ ਇੱਕ ਨਸ਼ਾ ਹੈ ਜੇ ਤੁਸੀਂ ਚਾਹ ਨਹੀਂ ਛੱਡ ਸਕਦੀਆਂ ਜਿਹੜਾ ਚਿੱਟਾ ਤੇ ਕੈਪਸੂਲ ਖਾਂਦਾ ਉਹ ਕਿਦਾਂ ਛੱਡੇ ਜੇ ਉਹ ਨੂੰ ਵੜਾ ਬਦਲਾਵ ਹੱਲਣਾ ਦਿੱਤਾ ਤਾਂ ਫਿਰ ਕੰਮ ਚੱਲੇਗਾ ਨਹੀਂ ਮੈਂ ਹਰ ਨਸ਼ੇ ਦਾ ਵਿਰੋਧੀ ਆ ਮੈਂ ਤਾਂ ਅੰਡਾ ਵੀ ਮੀਟ ਨਹੀਂ ਖਾਂਦਾ ਸ਼ਰਾਬ ਨਹੀਂ ਪੀਂਦਾ ਲੇਕਿਨ ਅਗਰ ਬੰਦਿਆਂ ਨੂੰ ਬਚਾਉਣਾ ਹੈ ਤਾਂ ਉਹਨੂੰ ਥੋੜਾ ਘਟ ਘਾਟਕ ਨਸ਼ਾ ਜਿਹੜਾ ਜਾਨਲੇਵਾ ਨਸ਼ਾ ਨਹੀਂ ਹੈ ਪਹਿਲਾ ਬੰਦੇ ਨੂੰ ਜਿਹੜਾ ਮਾਰਦਾ ਨਸ਼ਾ ਉਹਦੇ ਤੋਂ ਕੱਟ ਮਾਰੂ ਨਸ਼ੇ ਤੇ ਤਬਦੀਲ ਕਰਨਾ ਪਏਗਾ ਫੇਰ ਉਹਨੂੰ ਕੱਢਣਾ ਪਏਗਾ ਨਸ਼ੇ ਨਹੀਂ ਇਹਨੂੰ ਕੋਈ ਨਹੀਂ ਖਤਮ ਕਰ ਸਕਦਾ ਤੋਂ ਮੇਰੀ ਇਹ ਬੇਨਤੀ ਹੈ ਪਿੰਡਾ ਲੋ ਤੁਸੀਂ ਦੇਖਿਆ ਹੀ ਹੋਣਾ ਤਿੰਨ ਵੀ ਤਰੱਕੀ ਦੇ ਵਿੱਚ ਕਿਹੜੀ ਪਾਰਟੀ ਨੇ ਤਰੱਕੀ ਕੀਤੀ ਹੈ ਡਾਕਟਰ ਅਗਨੀ ਮੋਤਰੀ ਜੀ ਸਾਡੇ ਹਸਾਮੇ ਚਲੇ ਗਏ ਉਹਨੂੰ ਤੁਸੀਂ ਦੇਖਿਆ ਹੋਣਾ ਉਹਨਾਂ ਨੇ ਫਿਲ ਦੇ ਵਿੱਚ ਕੀ ਕੰਮ ਕੀਤੇ ਹੈ ਮੈਨੂੰ ਤਾਂ ਪਤਾ ਨਹੀਂ ਗਿੱਲਸਰ ਦੱਸ ਰਹੇ ਸਨ ਇਹਨਾਂ ਗੱਲਾਂ ਤੇ ਤਵੱਜੋ ਦਿਓ ਜੀਓ ਤੇ ਆਉਣ ਵਾਲੀ 11 ਤਰੀਕ ਨੂੰ ਕਾਂਗਰਸ ਪਾਰਟੀ ਦਾ ਬਟਨ ਦਬਾ ਕੇ ਤੁਸੀਂ ਕਰਨਬੁਰਜ ਨੂੰ ਕਾਮਯਾਬ ਕਰੋਗੇ ਮੈਂ ਇਹ ਤੁਹਾਡੇ ਤੋਂ ਉਮੀਦ ਕਰਦਾ ਹਾਂ ਮੈਂ ਕੋਈ ਬਾਹਗੀਆਂ ਇੱਧਰ ਉੱਤਰ ਦੀਆਂ ਗੱਲਾਂ ਨਹੀਂ ਸੁਣਾਈਆਂ ਤੁਹਾਨੂੰ ਵੱਡੀਆਂ ਵੱਡੀਆਂ ਮੈਨੂੰ ਲੱਗਦਾ ਹੈ ਪਿੰਗਵਾਂ ਨੂੰ ਪਿੰਡ ਦੀਆਂ ਗੱਲਾਂ ਸੁਣਾਈਆਂ ਜਿਹੜਾ ਸੱਚ ਹੈ ਅੱਜ ਦਾ ਕੋਈ ਕਿਸੇ ਨੂੰ ਪਿਆਰ ਨਹੀਂਗਾ ਸਭ ਆਪਦੇ ਢਿੱਡ ਦੇ ਸਖੇ ਐ ਸਭ ਨੂੰ ਲੱਗਦਾ ਕਿ ਮੈਂ ਹੁਣ ਬਣ ਗਿਆ ਤੇ ਛੇਤੀ ਐਡਾ ਕੋਈ 30 ਸਾਲ ਕੋਈ ਸਿੱਖੀ ਦੇ ਪਿੱਛੇ ਨਹੀਂ ਬੋਲਿਆ ਅਚਨਚੇਤ ਕੋਈ ਨਵਾਂ ਬੰਦਾ ਆ ਜਾਂਦਾ ਕਿ ਮੈਨੂੰ ਹੁਣ ਸਿੱਖੀ ਨਾਲ ਪਿਆਰ ਹੋ ਗਿਆ ਇਸ ਕਰਕੇ ਮੈਂ ਪੰਜਾਬ ਨੂੰ ਬਦਲਣਾ ਚਾਹੁੰਦਾ ਐ ਇਹੀ ਲਾਰਾ ਦੇਖ ਕੇ ਭਗਵੰਤ ਮਾਨ ਆਇਆ ਸੀ ਕਿ ਕਾਂਗਰਸੀਆਂ ਤੇ ਕਾਲੀਆਂ ਨੇ ਕੁਝ ਨਹੀਂ ਕੀਤਾ ਅਸੀਂ ਪੰਜਾਬ ਨੂੰ ਬਦਲਾਂਗੇ ਤੇ ਪੰਜਾਬ ਨੂੰ ਬਦਲਦੇ ਬਦਲਦੇ ਤੁਸੀਂ ਪੰਜਾਬ ਦਾ ਬਦਹਾਲ ਕਰ ਲਿਆ ਐਨੀ ਮਾੜੀ ਪਾਰਟੀ ਆ ਗਈ ਇਤੋਂ ਚੰਗੀਆਂ ਦੋਹਰੇ ਪਾਰਟੀਆਂ ਸੀ ਦੂ ਪਹਿਲਾਂ ਸੇ ਉਹਨਾਂ ਨੂੰ ਨਵਾਂ ਕੰਮ ਕਰਾਉਂਦੇ ਕਰਾਉਣੇ ਨਵਾਂ ਪੰਜਾਬ ਦਾ ਹਾਲਾਤ ਉਹਨਾਂ ਨੇ ਮਾੜੇ ਕਰਤੇ ਕਿਸੇ ਨਵੇਂ ਬੰਦੇ ਨੇ ਨਹੀਂ ਕਰਦਾ ਆਪੀ ਮੋਟ ਚਾਇਆ ਨਾ ਕਰਿਓ ਕਾਂਗਰਸ ਮੁੱਖ ਮੁਕਾਬਲੇ ਦੀ ਪਾਰਟੀ ਹੈ ਅਸੀਂ ਪੰਜਾਬ ਦੇ ਵਿੱਚੋਂ 13 ਸੀਟਾਂ 'ਚੋਂ 7 ਸੀਟਾਂ ਜਿੱਤੇ ਆ ਇਹ ਬਾਏ ਇਲੈਕਸ਼ਨ ਹੈ ਸਰਕਾਰ ਦਾ ਜੋਰ ਹੁੰਦਾ ਹੈ ਲੇਕਿਨ ਸਾਨੂੰ ਇਹ ਉਮੀਦ ਹੈ ਜੇ ਇਲੈਕਸ਼ਨ ਤੁਸੀਂ ਸਾਨੂੰ ਜਿਤਾਤਾ ਤੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੀ ਕਾਂਗਰਸ ਪਾਰਟੀ ਦੀ ਹਵਾ ਹੈ ਅਗਲੇ ਸਾਲ ਕਾਂਗਰਸ ਪਾਰਟੀ ਦਾ ਰਾਗ ਬਣੇਗਾ ਤੇ ਪੰਜਾਬ ਕਰਮ ਤਰਨ ਤੇ ਪੂਰੇ ਪੰਜਾਬ ਦੀ ਅਸੀਂ ਤਰੱਕੀ ਕਰਾਵਾਂਗੇ ਤੇ ਨਵੇਂ ਕੰਮ ਕਰਾਂਗੇ ਤੋਂ ਮੇਰੀ ਤੁਹਾਨੂੰ ਬੇਨਤੀ ਹੈ ਆਉਣ ਵਾਲੀ 11 ਤਰੀਕ ਨੂੰ ਤੁਸੀਂ ਕਰਨ ਬੁਰਜ ਨੂੰ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਕਰੋਗੇ ਇਹ ਤੁਹਾਡੇ ਕੋ واسਕੇ ਕਾਮਨਾ ਕਰਦੇ ਹੁਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ